ਪੁਰਾਣੇ ਸਮਿਆਂ ਦੇ ਵਿੱਚ ਹੁੰਦਾ ਸੀ ਨਾ, ਰੋਟੀ ਪਾਣੀ, ਸਾਗ, ਚਾਹ ਕਿਉਂ ਸਵਾਦ ਬਣਦੀ ਸੀ? ਉਹ ਬਣਦੀ ਸੀਗੀ ਬਿਨਾਂ ਗੈਸ ਤੋਂ, ਬਿਨਾਂ ਸਟੋਵ ਤੋਂ, ਤੰਦੂਰ ਦੇ ਉੱਪਰ। ਤੰਦੂਰ ਕਹਿ ਸਕਦੇ ਆ ਜਾਂ ਇਹਨੂੰ ਇਹਨੂੰ ਕੀ ਕਹਿ ਸਕਦੇ ਆ ਅੰਕਲ ਆਪਾਂ? ਭੱਠੀ ਕਹਿੰਦੇ ਆ, ਲੱਕੜ ਦੀ ਭੱਠੀ। ਇਹ ਲੱਕੜ ਦੀ ਭੱਠੀ ਆ ਜੀ। ਇਹ ਲੱਕੜ ਦੀ ਭੱਠੀ ਦੇ ਉੱਤੇ ਸਮਾਨ ਆਉਂਦਾ, ਇਹਦਾ ਤਾਂ ਸਵਾਦ ਹੀ ਵੱਖਰਾ। ਸੋ ਜਿਹਨੇ ਇੱਕ ਵਾਰ ਇੱਥੇ ਆ ਕੇ ਅੰਕਲ ਤੋਂ ਬ੍ਰੈਡ ਪਕੌੜਾ, ਪਨੀਰ ਪਕੌੜਾ, ਗੋਭੀ ਪਕੌੜਾ ਜੇ ਖਾ ਲਿਆ ਤਾਂ ਤੁਸੀਂ ਸਵਾਦ ਨਹੀਂ ਭੁੱਲੋਗੇ, ਤੁਸੀਂ ਬਾਰ-ਬਾਰ ਆਉਂਗੇ। ਔਰ ਅੰਕਲ ਦੀ ਬੀੜੀ ਨਾਲੇ ਚਾਹ, ਤੁਸੀਂ ਅੰਕਲ ਦੀ ਚਾਹ ਦਾ ਸਵਾਦ ਨਹੀਂ ਭੁੱਲੋਗੇ। ਤੁਸੀਂ ਇੱਥੇ ਜਦੋਂ ਜਾਓਗੇ ਇਸ ਰੋਡ ਤੇ ਤੇ ਇੱਥੇ ਆ ਕੇ ਜ਼ਰੂਰ ਰੁਕੋਗੇ। ਸਤਿ ਸ਼੍ਰੀ ਅਕਾਲ ਜੀ। ਆਪਾਂ ਜਾ ਰਹੇ ਸੀਗੇ ਲੁਧਿਆਣੇ ਤੋਂ ਅਹਿਮਦਗੜ੍ਹ ਮੰਡੀ, ਰਸਤੇ ਦੇ ਵਿੱਚ ਆਪਾਂ ਰੁਕੇ ਆ, ਅੰਕਲ ਕੋਲੇ ਰੁਕਦੇ ਆ ਆਪਾਂ। ਆ ਸਾਹਮਣੇ ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ, ਇਹ ਦੁਕਾਨ ਹੈ ਜੀ, ਬ੍ਰੈਡ ਪਕੌੜਾ, ਚਾਹ, ਸਮੋਸੇ। ਆਓ ਆਪਾਂ ਦੇਖਦੇ ਆ ਕਿਹੋ ਜਿਹਾ ਸਵਾਦ ਹੈ ਇੱਥੋਂ ਦਾ। ਆਜੋ ਮਿਲਦੇ ਆ ਅੰਕਲ ਨੂੰ। ਕੋਈ ਗੈਸ ਨਹੀਂ ਆ ਉਰੇ, ਦੇਖੋ ਲੱਕੜਾਂ ਬਲਦੀਆਂ ਨੇ ਥੱਲੇ, ਕੋਈ ਗੈਸ ਨਹੀਂ, ਕੋਈ ਤੇਲ ਨਹੀਂ। ਔਰ ਜੋ ਇਹਦੇ ਤੇ ਚਾਹ ਦਾ ਸਵਾਦ ਆਂਦਾ, ਓਏ ਹੋਏ ਹੋਏ, ਤੁਸੀਂ ਦੇਖ ਸਕਦੇ ਹੋ। ਆਹ ਦੇਖੋ ਮੇਰੇ ਹੱਥ 'ਚ ਚਾਹ, ਕਿਆ ਨਜ਼ਾਰੇਦਾਰ ਚਾਹ ਬਣਾਈ ਆ ਅੰਕਲ ਨੇ। ਹੋਰ ਅੰਕਲ ਕੋਲੇ ਤੁਹਾਨੂੰ ਇੱਥੇ ਪਕੌੜੇ ਮਿਲਣਗੇ। ਆਏ ਹਾਏ ਹਾਏ, ਕਿਆ ਹੀ ਬਾਤਾਂ ਪਕੌੜਿਆਂ ਦੀਆਂ, ਵਾਹ ਜੀ ਵਾਹ। ਇਹ ਅੰਕਲ ਦੀ ਦੁਕਾਨ ਹੈਗੀ ਆ ਜੀ ਡੇਹਲੋਂ ਰੋਡ ਤੋਂ ਜਦੋਂ ਆਪਾਂ ਮਲੇਰਕੋਟਲੇ ਨੂੰ ਜਾਂਦੇ ਆ, ਰਸਤੇ ਦੇ ਵਿੱਚ ਮੋੜ ਦੇ ਉੱਪਰ ਹੀ। ਅੰਕਲ, ਇਹ ਕਿਹੜਾ ਇਲਾਕਾ ਪੈਂਦਾ ਜੀ, ਕਿਹੜਾ ਏਰੀਆ ਪੈਂਦਾ? ਡੇਹਲੋਂ ਪਹੀੜ ਦੇ ਕੋਲੇ।
ਇਹ ਤਾਂ ਅੱਗੇ ਕਹਾ ਨਿਕਲ ਜਾਂਦੀ।
ਪਹੀੜ ਅੱਗੇ ਨਿਕਲ ਜਾਂਦੀ ਆ। ਪਹੀੜ ਤੋਂ ਪਹਿਲਾਂ ਹੀ ਦੋ ਤਿੰਨ ਕਿਲੋਮੀਟਰ ਹੈਗੀ ਆ ਅੰਕਲ ਦੀ ਦੁਕਾਨ। ਪਹੀੜ ਤੋਂ ਪਹਿਲਾਂ ਹੀ ਅੰਕਲ ਦੀ ਦੋ ਤਿੰਨ ਕਿਲੋਮੀਟਰ ਦੁਕਾਨ ਆ। ਇਹ ਬਿਲਕੁਲ ਡੇਹਲੋਂ ਮੋੜ ਦੇ ਉੱਪਰ ਆ, ਤੁਸੀਂ ਦੇਖ ਸਕਦੇ ਹੋ। ਆ ਦੇਖੋ, ਪੱਖੋਵਾਲ ਰੋਡ ਨੂੰ ਇੱਥੋਂ ਰਸਤਾ ਨਿਕਲਦਾ ਤੇ ਆਹ ਸਾਈਡ ਤੇ ਅੰਕਲ ਦੀ ਦੁਕਾਨ ਹੈ, ਅੰਕਲ ਇੱਥੇ ਲਗਾਉਂਦੇ ਨੇ। ਤੇ ਦੇਖ ਸਕਦੇ ਹੋ ਤੁਸੀਂ ਲੋਕੇਸ਼ਨ। ਤੁਸੀਂ ਜਦੋਂ ਵੀ ਡੇਹਲੋਂ ਜਾਓ, ਮੰਡੀ ਅਹਿਮਦਗੜ੍ਹ ਜਾਓ, ਮਲੇਰਕੋਟਲੇ ਜਾਓ ਤੇ ਅੰਕਲ ਕੋਲੇ ਇੱਕ ਵਾਰ ਆ ਕੇ ਚਾਹ ਤੇ ਪਕੌੜੇ ਜ਼ਰੂਰ ਖਾ ਕੇ ਜਾਇਓ, ਮਜ਼ਾ ਆ ਜਾਏਗਾ ਖਾ ਕੇ ਤੁਹਾਨੂੰ। ਇਹ ਸਰਦਾਰ ਜੀ ਬੈਠਦੇ ਨੇ ਇੱਥੇ। ਸੋ ਇੱਥੇ ਸਿਗਰਟ ਬੀੜੀ ਪੀਣਾ ਮਨਾ ਹੈ। ਵਾਹ ਜੀ ਵਾਹ, ਕੋਈ ਤੁਹਾਨੂੰ ਇੱਥੇ ਸਿਗਰਟ ਬੀੜੀ ਦਾ ਵਾਲਾ ਬੰਦਾ ਨਹੀਂ ਮਿਲੇਗਾ ਔਰ ਚਾਹ ਮਿਲੇਗੀ ਤੁਹਾਨੂੰ ਨਜ਼ਾਰੇਦਾਰ। ਡੇਹਲੋਂ ਰੋਡ, ਡੇਹਲੋਂ ਮੋੜ, ਡੇਹਲੋਂ ਮੋੜ ਮੁੜਦਿਆਂ ਸਾਰ ਅੰਕਲ ਜੀ ਦੀ ਦੁਕਾਨ ਹੈ।
ਏਰੀਆ ਪੈਂਦਾ ਇਹ।
ਡੇਹਲੋਂ ਏਰੀਆ ਪੈਂਦਾ।
ਹਾਂ, ਮਲੇਰਕੋਟਲੇ ਦੇ ਤਾਂ ਆਉਂਦੇ ਆ ਪਹਿਲਾਂ ਹੀ ਆਪਣਾ ਮੋੜ ਦੇ ਉੱਤੇ ਆਪਣੀ ਦੁਕਾਨ।
ਅੱਛਾ, ਇੱਕ ਜਿਹੜੀ ਆਪਾਂ ਚਾਹ ਗੈਸ ਦੇ ਉੱਪਰ ਬਣਾਉਂਦੇ ਆ ਤੇ ਇਹਦੇ ਤੇ ਬਣਾਉਂਦੇ ਆ, ਕੀ ਫਰਕ ਪੈਂਦਾ?
ਮਲੇਰਕੋਟਲੇ ਕੰਨੀ। ਹਾਂ ਹੈ।
ਆਪਾਂ ਸੈਟਅਪ ਦੇਖਦੇ ਪਏ ਆ, ਚਾਹ ਇੱਕ ਤਾਂ ਗੈਸ ਤੇ ਬਣਦੀ ਆ, ਇੱਕ ਹੁਣ ਤੁਸੀਂ ਦੇਖ ਰਹੇ ਹੋ ਤੰਦੂਰ ਤੇ ਬਣਾ ਰਹੇ ਹੋ, ਲੱਕੜ ਬਣਾਉਂਦੇ ਸਾਰੀ।
ਹਾਂ, ਲੱਕੜ ਦੇ ਬਣਾਉਂਦੀ ਹੈ, ਲੱਕੜ ਦੇ। ਹਾਂ, ਲੱਕੜ ਵਾਲੀ ਦੇ ਭੱਠੀ ਵਾਲੇ ਬਣ ਹੈ।
ਤੇ ਤੁਸੀਂ ਗੈਸ ਕਿਉਂ ਨਹੀਂ ਰੱਖਿਆ ਅੰਕਲ? ਗੈਸ ਕਿਉਂ ਨਹੀਂ ਰੱਖਿਆ?
ਗੈਸ ਹੋ ਜਾਣੋ, ਗੈਸ ਦੇ ਉੱਤੇ ਚੀਜ਼।